ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹਾਂ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ ਜੀ ਹਾਂ ਮਸ਼ਹੂਰ ਗਤਕਾ ਖਟਾਰੀ ਜਗਦੀਪ ਸਿੰਘ ਗ੍ਰਿਫਤਾਰ ਕਰ ਲਿਆ ਗਿਆ ਹੈ 500 ਗ੍ਰਾਮ ਹਿਰੋਇਨ ਦੇ ਨਾਲ ਗ੍ਰਿਫਤਾਰੀ ਹੋਈ ਹੈ ਸਟੇਟ ਸਪੈਸ਼ਲ ਸੈੱਲ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ ਦਰਅਸਲ ਨਾਕਾ ਲਗਾਇਆ ਗਿਆ ਸੀ ਨਾਕੇਬੰਦੀ ਦੇ ਦੌਰਾਨ ਜਦੋਂ ਤਲਾਸ਼ੀ ਖੋਈ ਦੱਸਿਆ ਜਾ ਰਿਹਾ ਕਿ ਗੁਪਤ ਸੂਚਨਾ ਦੇ ਆਧਾਰ ਤੇ ਨਾਕਾ ਲਗਾਇਆ ਗਿਆ ਸੀ ਔਰ ਨਾਕੇਬੰਦੀ ਦੇ ਦੌਰਾਨ ਜਦੋਂ ਉਸ ਨੂੰ ਰੋਕਿਆ ਗਿਆ ਜਗਦੀਪ ਸਿੰਘ ਨੂੰ ਤਾਂ ਉਸ ਦੀ ਗੱਡੀ ਦੇ ਵਿੱਚੋਂ 500 ਗ੍ਰਾਮ ਖਿਰੋਏ ਦੇ ਨਾਲ ਉਸ ਨੂੰ ਗ੍ਰਿਫਤਾਰ ਕਰ ਲਿਆ ਦੋ ਹੋਰ ਸਾਥੀਆਂ ਨੂੰ ਵੀ ਜਗਦੀਪ ਸਿੰਘ ਦੇ ਦੋ ਹੋਰ ਸਾਥੀਆਂ ਨੂੰ ਹੀ ਗ੍ਰਿਫਤਾਰ ਕੀਤਾ ਗਿਆ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਗਦੀਪ ਕੌਣ ਹੈ ਦਰਅਸਲ ਇੱਕ ਮਸ਼ਹੂਰ ਗਤਕਾ ਖਿਡਾਰੀ ਹੈ ਜਿਸ ਦਾ ਕੱਦ 7 ਫੁੱਟ ਲੰਮਾ ਹੈ ਔਰ ਇਹ ਆਪਣੇ ਕੱਦ ਦੇ ਕਰਕੇ ਹੀ ਚਰਚਾ ਦਾ ਵਿਸ਼ਾ ਖਿੱਚ ਦਾ ਕੇਂਦਰ ਬਣਦਾ ਹੈ ਗਤਕਾ ਖਿਡਾਰੀ ਸੀਗਾ ਬੀਰ ਖਾਲਸਾ ਗਰੁੱਪ ਦੇ ਨਾਲ ਬੜੇ ਲੰਮੇ ਸਮੇਂ ਤੋਂ ਜੁੜਿਆ ਹੋਇਆ ਤੁਸੀਂ ਕਈ ਥਾਵਾਂ ਤੇ ਇਸ ਦੀਆਂ ਪਰਫਾਰਮੈਂਸਿਸ ਵੀ ਦੇਖੀਆਂ ਹੋਣਗੀਆਂ আর ਜੇਕਰ ਖਾਸ ਤੌਰ ਤੇ ਅਸੀਂ ਗੱਲ ਕਰਦੀਆਂ ਤਾਂ ਅਮਰੀਕਾ ਦੇ ਵਿੱਚ ਇੱਕ ਰਿਐਲਿਟੀ ਸ਼ੋਅ ਚੱਲਦਾ ਹੈ ਅਮਰੀਕਾਜ਼ ਗੋਟ ਟੈਲੈਂਟ ਉਸ ਦੇ ਵਿੱਚ ਵੀ ਇਹਨਾਂ ਨੇ ਆਪਣਾ ਜਾਦੂ ਬਖੇਰਿਆ ਸੀਗਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੋਂ ਤੁਹਾਨੂੰ ਪਤਾ ਲੱਗੇਗਾ ਜਗਦੀਪ ਸਿੰਘ ਜਿਸ ਦਾ ਕੱਦ 7 ਫੁੱਟ ਲੰਮਾ ਸੀਗਾ ਗਤਕਾ ਖਿਡਾਰੀ ਹੈ ਔਰ ਪੁਲਿਸ ਦੇ ਵਿੱਚ ਵੀ ਭਰਤੀ ਹੋਇਆ ਇਸ ਨੂੰ ਪੁਲਿਸ ਦੇ ਵਿੱਚ ਵੀ ਨੌਕਰੀ ਮਿਲੀ ਸੀ ਕੱਦ ਲੰਮਾ ਹੋਣ ਕਰਕੇ ਔਰ ਗਤਕੇ ਦਾ ਮਸ਼ਹੂਰ ਖਿਡਾਰੀ ਹੋਣ ਕਰਕੇ ਬੜਾ ਨਾਮਣਾ ਇਸ ਨੇ ਖੱਟਿਆ ਸੀ ਬੀਰ ਖਾਲਸਾ ਗਤਕਾ ਗਰੁੱਪ ਦੇ ਨਾਲ ਜੁੜਿਆ ਹੈ ਤਾਂ ਹੁਣ ਸਟੇਟ ਸਪੈਸ਼ਲ ਸੈੱਲ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਦੱਸਿਆ ਜਾ ਰਿਹਾ ਹੈ ਕਿ ਗੁਪਤ ਸੂਚਨਾ ਦੇ ਆਧਾਰ ਤੇ ਤਰਨਤਾਰਨ ਦੇ ਵਿੱਚ ਨਾਕੇਬੰਦੀ ਕੀਤੀ ਗਈ ਸੀ ਔਰ ਨਾਕੇਬੰਦੀ ਦੇ ਦੌਰਾਨ ਹੀ ਇਸ ਨੂੰ ਰੋਕਿਆ ਗਿਆ ਔਰ ਜਦੋਂ ਤਲਾਸ਼ੀ ਲਈ ਗਈ ਤਾਂ 500 ਗ੍ਰਾਮ ਹਿਰੋਇਨ ਦੇ ਨਾਲ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਦੋ ਹੋਰ ਇਸ ਦੇ ਸਾਥੀ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗਤਕੇ ਦਾ ਬਹੁਤ ਵਧੀਆ ਖਿਡਾਰੀ ਸੀਗਾ ਔਰ بڑے ਰਿਐਲਿਟੀ ਸ਼ੋਅ ਦੇ ਵਿੱਚ ਫਿਲਮਾਂ ਦੇ ਵਿੱਚ ਵੀ ਇਹ ਨੌਜਵਾਨ ਜਿਹੜਾ ਜਾ ਕੇ ਆਇਆ ਜੇਕਰ ਅਮਰੀਕਾ ਦੀ ਗੱਲ ਕਰੀਏ ਤਾਂ ਅਮਰੀਕਾ ਤੇ ਵਰਗੇ ਰਿਐਲਿਟੀ ਸ਼ੋਅ ਦੇ ਵਿੱਚ ਜਾਣਾ ਬੜੀ ਵੱਡੀ ਗੱਲ ਹੁੰਦੀ ਹੈ ਔਰ ਖਾਸ ਤੌਰ ਤੇ ਜਾ ਕੇ ਜਦੋਂ ਤੁਸੀਂ ਇੱਕ ਕਮਿਊਨਿਟੀ ਨੂੰ ਉੱਥੇ ਰਿਪਰੈਜ਼ੈਂਟ ਕਰਦੇ ਹੋ ਕਿਉਂਕਿ ਇਹ ਗਤਕਾ ਗਰੁੱਪ ਲੈ ਕੇ ਉੱਥੇ ਗਏ ਸੀ ਬੀਰ ਖਾਲਸਾ ਗਰੁੱਪ ਗਤਕੇ ਦਾ ਜਿਹੜਾ ਬਣਿਆ ਹੋਇਆ ਸੀ ਉਹ ਬੜਾ ਚਰਚਾ ਦਾ ਵਿਸ਼ਾ ਰਿਹਾ ਹੈ ਪੰਜਾਬ ਦੇ ਵਿੱਚ ਖਾਸ ਤੌਰ ਤੇ ਕਿਉਂਕਿ ਜੋ ਇਹਨਾਂ ਦੇ ਵੱਲੋਂ ਸਟੰਟ ਬਾਜੀ ਕੀਤੀ ਜਾਂਦੀ ਸੀ ਗਤਕੇ ਦੇ ਵਿੱਚ ਜਿਵੇਂ ਦੇ ਜੋਰ ਇਹਨਾਂ ਦੇ ਵੱਲੋਂ ਦਿਖਾਏ ਜਾਂਦੇ ਸੀ ਉਹ ਦਰਸ਼ਕਾਂ ਦਾ ਮਨ ਮੋਹ ਲੈਂਦੇ ਸੀ ਸੰਗਤ ਦਾ ਮਨ ਮੋਹ ਲੈਂਦੇ ਸੀ ਤਾਂ 2019 ਦੇ ਵਿੱਚ ਅਮਰੀਕਾ ਗੋ ਟੈਲੈਂਟ ਦੇ ਵਿੱਚ ਰਿਐਲਿਟੀ ਸ਼ੋਅ ਦੇ ਵਿੱਚ ਗਏ ਉੱਥੇ ਵੀ ਜੱਜਾਂ ਦਾ ਇਹਨਾਂ ਨੇ ਦਿਲ ਜਿੱਤਿਆ ਔਰ ਪੁਲਿਸ ਦੇ ਵਿੱਚ ਵੀ ਇਸ ਨੌਜਵਾਨ ਨੇ ਸੇਵਾ ਨਿਭਾਈ ਹੈ ਔਰ ਹੁਣ ਇਸ ਦੇ ਨਾਲ ਜੁੜੀ ਵੱਡੀ ਖਬਰ ਹੈ ਕਿ 500 ਗ੍ਰਾਮ ਹੀਰੋਇਨ ਦੇ ਨਾਲ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਰਨਤਾਰਨ ਦੇ ਵਿੱਚ ਇੱਕ ਨਾਕੇਬੰਦੀ ਦੇ ਦੌਰਾਨ ਗ੍ਰਿਫਤਾਰੀ ਹੋਈ ਹੈ ਆਪਣੀ ਗੱਡੀ ਦੇ ਵਿੱਚ ਸਵਾਰ ਸੀਗਾ ਬਲੈਰੋ ਗੱਡੀ ਹੈ ਬਲੈਰੋ ਗੱਡੀ ਦੇ ਬਾਹਰ ਵੀ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਦਾ ਆਹ ਸਟਿੱਕਰ ਇਸਨੇ ਲਗਾਇਆ ਹੋਇਆ ਸੀ ਦੋ ਸਾਥੀ ਇਸ ਦੇ ਨਾਲ ਉਹ ਵੀ ਮੌਜੂਦ ਸਿਗੇ ਉਹਨਾਂ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ ਤਾਂ ਜਗਦੀਪ ਸਿੰਘ ਪਿੰਡ ਜਠੋਲ ਦਾ ਹੀ ਰਹਿਣ ਵਾਲਾ ਤਰਨਤਾਰਨ ਦੇ ਵਿੱਚ ਪਿੰਡ ਪੈਂਦਾ ਜਠੋਲ ਜਿੱਥੋਂ ਦਾ ਹੀ ਰਹਿਣ ਵਾਲਾ ਹੈ ਦੀਪ ਜਠੋਲ ਦੇ ਨਾਂ ਦੇ ਵਜੋਂ ਇਹ ਜਾਣਿਆ ਜਾਂਦਾ ਹੈ ਪਰ ਇਸ ਦਾ ਪੂਰਾ ਨਾਮ ਜਗਦੀਪ ਸਿੰਘ ਹੈ ਬਹੁਤ ਵਧੀਆ ਗੱਤਕਾ ਖਿਡਾਰੀ ਹੈ ਕੱਦ ਇਸ ਦਾ 7 ਫੁੱਟ ਲੰਮਾ ਕੱਦ ਹੈ ਆਪਣੇ ਕੱਦ ਦੇ ਨਾਲ ਚਰਚਾ ਦਾ ਵਿਸ਼ਾ ਰਿਹਾ ਹੈ ਲੋਕ ਇਸ ਦੇ ਨਾਲ ਫੋਟੋਆਂ ਖਿਜਾਉਂਦੇ ਸੀ ਜਦੋਂ ਹੀ ਗਤਕੇ ਦਾ ਅਖਾੜਾ ਸਮਾਪਤ ਹੁੰਦਾ ਸੀਗਾ ਕਿਤੇ ਸਮਾਗਮ ਤੇ ਤਾਂ ਲੋਕਾਂ ਦੇ ਵੱਲੋਂ ਇਸ ਦੇ ਨਾਲ ਫੋਟੋਆਂ ਖਿਚਾਈਆਂ ਜਾਂਦੀਆਂ ਸੀ ਕਿਉਂਕਿ ਜਵਾਨ ਬਹੁਤ ਜ਼ਿਆਦਾ ਹੈ ਔਰ ਦੂਸਰੀ ਗੱਲ ਕੀ ਗਤਕਾ ਜਿਹੜੀ ਗੇਮ ਹੈ ਕਰਦਾ ਹੈ ਉਹ ਵੀ ਇਸ ਦੀ ਬਹੁਤ ਵਧੀਆ ਹੈ ਬੜੇ ਤਕੜੇ ਤਕੜੇ ਬੜੇ ਵੱਡੇ ਇਸ ਦੇ ਵੱਲੋਂ ਸਟੰਟ ਗਤਕੇ ਦੇ ਵਿੱਚ ਦਿਖਾਏ ਜਾਂਦੇ ਸੀ ਅਮਰੀਕਾ ਗਾ ਟੈਲੈਂਟ ਦੇ ਵਿੱਚ ਵੀ ਆਪਣਾ ਜਾਦੂ ਬਖੇਰਿਆ ਜੱਜਾਂ ਨੂੰ ਉੱਥੇ ਆਪਣੇ ਸਟੰਟ ਦੇ ਨਾਲ ਬੜਾ ਪ੍ਰਭਾਵਿਤ ਕੀਤਾ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹੁਣ ਵੱਡੀ ਖਬਰ ਇਹ ਹੈ ਕਿ ਤਰਨਤਾਰਨ ਦੇ ਵਿੱਚ ਪੁਲਿਸ ਦੇ ਵੱਲੋਂ ਸਟੇਟ ਸਪੈਸ਼ਲ ਸੈੱਲ ਦੇ ਵੱਲੋਂ ਨਾਕਾ ਲਗਾਇਆ ਗਿਆ ਸੀ ਗੁਪਤ ਸੂਚਨਾ ਦੇ ਆਧਾਰ ਤੇ ਦੱਸਿਆ ਜਾ ਰਿਹਾ ਕਿ ਪੁਲਿਸ ਨੂੰ ਪਹਿਲਾਂ ਹੀ ਸੂਚਨਾ ਸੀਗੀ ਇਸ ਤੇ ਬਾਰੇ ਤਾਂ ਨਾਕਾ ਲਗਾ ਕੇ ਗੁਪਤ ਸੂਚਨਾ ਦੇ ਆਧਾਰ ਤੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਸ ਦੇ ਕੋਲੋਂ 500 ਗ੍ਰਾਮ ਹਿਰੋਇਨ ਵੀ ਬਰਾਮਦ ਕੀਤੀ ਗਈ ਆਰ ਇਸ ਦੇ ਦੋ ਸਾਥੀ ਹੋਰ ਗ੍ਰਿਫਤਾਰ ਕੀਤੇ ਗਏ ਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਰਨਤਾਰਨ ਦੇ ਵਿੱਚੋਂ ਇਹ ਗ੍ਰਫਤਾਰੀ ਹੋਈ ਹੈ ਤਾਂ 7 ਫੁੱਟ ਲੰਮਾ ਕੱਦ ਹੈ ਇਸ ਕਪਰੂ ਦਾ ਜਗਦੀਪ ਸਿੰਘ ਜਿਸ ਦਾ ਨਾਮ ਹੈ ਬੀਰ ਖਾਲਸਾ ਗੱਤਕਾ ਗਰੁੱਪ ਦੇ ਨਾਲ ਵੀ ਜੁੜਿਆ ਹੈ بڑے ਅਖਾੜੇ ਇਹਨਾਂ ਨੇ ਪੰਜਾਬ ਦੇ ਵਿੱਚ ਲਾਏ ਫਿਰ ਉਸ ਤੋਂ ਬਾਅਦ ਮਸ਼ਹੂਰ ਹੁੰਦੇ ਹੁੰਦੇ ਇਹ ਅਮਰੀਕਾ ਦੇ ਵਿੱਚੋਂ ਚਲੇ ਗਏ ਉੱਥੇ ਜਿਹੜਾ ਸ਼ੋਅ ਚੱਲਦਾ ਹੈ ਅਮਰੀਕਾ ਗੋਡ ਟੈਲੈਂਟ ਜਿੱਥੇ ਤੁਸੀਂ ਤੁਹਾਡੇ ਕੋਲ ਜੇ ਕੋਈ ਵੱਖਰਾ ਹੁਨਰ ਹੈ ਤਾਂ ਉਸੇ ਉੱਥੇ ਤੁਸੀਂ ਆਪਣਾ ਹੁਨਰ ਦਿਖਾ ਸਕਦੇ ਹੋ ਤਾਂ ਇਹਨਾਂ ਨੇ ਆਪਣਾ ਗੱਤਕਾ ਗਰੁੱਪ ਉੱਥੇ ਖੜਿਆ ਹੈ ਉੱਥੇ ਜਾ ਕੇ ਆਪਣੇ ਜੋਰ ਦਿਖਾਏ ਤਾਂ ਜੱਜ ਵੀ ਇਹਨਾਂ ਤੋਂ ਬਹੁਤ ਪ੍ਰਭਾਵਿਤ ਹੋਏ ਬੜਾ ਨਾਮ ਇਹਨਾਂ ਨੂੰ ਮਿਲਿਆ ਪੰਜਾਬੀਆਂ ਨੇ ਬੜਾ ਨਾਮ ਇਹਨਾਂ ਦਾ ਕੀਤਾ ਤਾਂ ਇਸ ਦੇ ਨਾਲ ਹੀ ਜੁੜੀ ਵੱਡੀ ਖਬਰ ਹੈ ਜਗਦੀਪ ਸਿੰਘ ਦੇ ਕੋਲੋਂ 500 ਗ੍ਰਾਮ ਖਿਰੋਨ ਬਰਾਮਦ ਹੋਈ ਹੈ ਤਾਂ ਦੋ ਹੋਰ ਸਾਥੀ ਵੀ ਇਸ ਦੇ ਗ੍ਰਫਤਾਰ ਕਰ ਲਏ ਗਏ ਨੇ ਨਾਕੇਬੰਦੀ ਦੇ ਦੌਰਾਨ ਇਹ ਗ੍ਰਫਤਾਰੀ ਹੁੰਦੀ ਹੈ ਤਾਂ 500 ਗ੍ਰਾਮ ਖਿਰੋਨ ਦੇ ਨਾਲ ਗ੍ਰਫਤਾਰੀ ਹੋ ਚੁੱਕੀ ਹੈ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਸ਼ਹੂਰ ਗੱਤਕਾ ਖਿਡਾਰੀ ਹੈ ਜਿਸ ਦਾ ਕੱਦ 7 ਫੁੱਟ ਲੰਮਾ ਹੈ ਤਾਂ ਹੁਣ 500 ਗ੍ਰਾਮ ਹਿਰਵਨ ਦੇ ਨਾਲ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਫਤਾਰ ਕਰ ਲਿਆ ਗਿਆ। ਜਗਬਾਨੀ ਟੀਵੀ ਦੇ ਨਾਲ ਜੁੜ ਚੁੱਕੇ ਹਾਂ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰਾਂ ਜੀ ਹਾਂ ਮਸ਼ਹੂਰ ਗਤਕਾ ਖਟਾਰੀ ਜਗਦੀਪ ਸਿੰਘ ਗ੍ਰਫਤਾਰ ਕਰ ਲਿਆ ਗਿਆ 500 ਗ੍ਰਾਮ ਹਿਰਵਨ ਦੇ ਨਾਲ ਗ੍ਰਫਤਾਰੀ ਹੋਈ ਹੈ ਸਟੇਟ ਸਪੈਸ਼ਲ ਸੈੱਲ ਦੇ ਵੱਲੋਂ ਇਹ ਗ੍ਰਫਤਾਰੀ ਕੀਤੀ ਗਈ ਹੈ ਦਰਅਸਲ ਨਾਕਾ ਲਗਾਇਆ ਗਿਆ ਸੀ ਨਾਕੇਬੰਦੀ ਦੇ ਦੌਰਾਨ ਜਦੋਂ ਤਲਾਸ਼ੀ ਖੋਈ ਦੱਸਿਆ ਜਾ ਰਿਹਾ ਕਿ ਗੁਪਤ ਸੂਚਨਾ ਦੇ ਆਧਾਰ ਤੇ ਨਾਕਾ ਲਗਾਇਆ ਗਿਆ ਸੀ ਔਰ ਨਾਕੇਬੰਦੀ ਦੇ ਦੌਰਾਨ ਜਦੋਂ ਉਸ ਨੂੰ ਰੋਕਿਆ ਗਿਆ ਜਗਦੀਪ ਸਿੰਘ ਨੂੰ ਤਾਂ ਉਸ ਦੀ ਗੱਡੀ ਦੇ ਵਿੱਚੋਂ 500 ਗ੍ਰਾਮ ਖੀਰੋਨ ਦੇ ਨਾਲ ਉਸ ਨੂੰ ਗ੍ਰਫਤਾਰ ਕਰ ਲਿਆ ਦੋ ਹੋਰ ਸਾਥੀਆਂ ਨੂੰ ਵੀ ਜਗਦੀਪ ਸਿੰਘ ਦੇ ਦੋ ਹੋਰ ਸਾਥੀਆਂ ਨੂੰ ਵੀ ਗ੍ਰਫਤਾਰ ਕੀਤਾ ਗਿਆ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਗਦੀਪ ਕੌਣ ਹੈ ਦਰਅਸਲ ਇੱਕ ਮਸ਼ਹੂਰ ਗਤਕਾ ਖਿਡਾਰੀ ਹੈ ਜਿਸ ਦਾ ਕੱਦ 7 ਫੁੱਟ ਲੰਮਾ ਹੈ ਔਰ ਇਹ ਆਪਣੇ ਕੱਦ ਦੇ ਕਰਕੇ ਹੀ ਚਰਚਾ ਦਾ ਵਿਸ਼ਾ ਖਿੱਚਦਾ ਕੇਂਦਰ ਬਣਦਾ ਹੈ ਗਤਕਾ ਖਿਡਾਰੀ ਸੀਗਾ ਬੀਰ ਖਾਲਸਾ ਗਰੁੱਪ ਦੇ ਨਾਲ ਬੜੇ ਲੰਮੇ ਸਮੇਂ ਤੋਂ ਜੁੜਿਆ ਹੋਇਆ ਹੈ ਤੁਸੀਂ ਕਈ ਥਾਵਾਂ ਤੇ ਇਸ ਦੀਆਂ ਪਰਫਾਰਮੈਂਸਿਸ ਵੀ ਦੇਖੀਆਂ ਹੋਣਗੀਆਂ ਜੇਕਰ ਖਾਸ ਤੌਰ ਤੇ ਅਸੀਂ ਗੱਲ ਕਰਦੇ ਹਾਂ ਤਾ ਅਮਰੀਕਾ ਦੇ ਵਿੱਚ ਇੱਕ ਰਿਐਲਿਟੀ ਸ਼ੋਅ ਚੱਲਦਾ ਹੈ ਅਮਰੀਕਾਜ਼ ਗੋਟ ਟੈਲੈਂਟ ਉਸ ਦੇ ਵਿੱਚ ਵੀ ਇਹਨਾਂ ਨੇ ਆਪਣਾ ਜਾਦੂ ਬਖੇਰਿਆ ਸੀਗਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੋਂ ਤੁਹਾਨੂੰ ਪਤਾ ਲੱਗੇਗਾ ਜਗਦੀਪ ਸਿੰਘ ਜਿਸ ਦਾ ਕੱਦ 7 ਫੁੱਟ ਲੰਮਾ ਸੀਗਾ ਗਤਕਾ ਖਿਡਾਰੀ ਹੈ ਔਰ ਪੁਲਿਸ ਦੇ ਵਿੱਚ ਵੀ ਭਰਤੀ ਹੋਇਆ ਇਸ ਨੂੰ ਪੁਲਿਸ ਦੇ ਵਿੱਚ ਵੀ ਨੌਕਰੀ ਮਿਲੀ ਸੀ ਕੱਦ ਲੰਮਾ ਹੋਣ ਕਰਕੇ ਔਰ ਗਤਕੇ ਦਾ ਮਸ਼ਹੂਰ ਖਿਡਾਰੀ ਹੋਣ ਕਰਕੇ ਬੜਾ ਨਾਮਣਾ ਇਸ ਨੇ ਖੱਟਿਆ ਸੀ ਬੀਰ ਖਾਲਸਾ ਗਤਕਾ ਗਰੁੱਪ ਦੇ ਨਾਲ ਜੁੜਿਆ ਹੈ ਤਾਂ ਹੁਣ ਸਟੇਟ ਸਪੈਸ਼ਲ ਸੈੱਲ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਦੱਸਿਆ ਜਾ ਰਿਹਾ ਹੈ ਕਿ ਗੁਪਤ ਸੂਚਨਾ ਦੇ ਆਧਾਰ ਤੇ ਤਰਨਤਾਰਨ ਦੇ ਵਿੱਚ ਨਾਕੇਬੰਦੀ ਕੀਤੀ ਗਈ ਸੀ ਔਰ ਨਾਕੇਬੰਦੀ ਦੇ ਦੌਰਾਨ ਹੀ ਇਸ ਨੂੰ